ਟਾਈਮ ਹੋ ਰਹਾ ਹੈ 4:27 ਸੁਬਹ ਕੇ ਔਰ ਆਪਾਂ ਚੱਲੇ ਆ ਪੈਨਿਨਸੂਲਾ ਹੌਟ ਸਪ੍ਰਿੰਗਸ। ਤੇ ਆਪਾਂ ਅੱਜ ਨਹਾਤੇ ਨਹੀਂ ਹੋਏ, ਜਨਮਾਂ ਜਨਮਾਂ ਦੀ ਨਹਾਉਣ ਵਾਲੀਆਂ ਮੈਲਾਂ ਲਾਹ ਕੇ ਆਵਾਂਗੇ। ਨਹਾਉਣ ਦੇ ਅੱਜ ਰਿਕਾਰਡ ਤੋੜ ਦੇਣੇ ਆ ਭਾਈ। ਇਹ ਚੱਲ ਪਏ ਆਪਾਂ ਆ ਤੇ ਚੱਲ। ਕਿੰਨਾ ਟਾਈਮ ਲੱਗ ਰਿਹਾ ਭਾਜੀ?
1.75 ਘੰਟੇ।
2 ਘੰਟੇ ਲੱਗਣਗੇ। ਆਪਣਾ ਟਾਈਮ ਹੈਗਾ ਏ ਉੱਥੇ ਪਹੁੰਚਣ ਦਾ 5:30, 6:30। ਜਮਾ ਪੂਰੇ ਪੂਰੇ ਟਾਈਮ ਤੇ ਪਹੁੰਚਾਂਗੇ ਨਾ। ਵਾਹਿਗੁਰੂ ਸਤਨਾਮ ਸੱਚੇ ਪਾਤਸ਼ਾਹ।
ਮਾੜਾ ਮੋਟਾ ਟ੍ਰੈਫਿਕ।
ਤੇ ਸੜਕਾਂ ਪਈਆਂ ਹੈਗੀਆਂ ਸੂਰੀਆਂ, ਆਪਾਂ ਜਾਂਦੀ ਪਈ ਹੈਗੀ। ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, welcome back to my channel Bites and Backpacks. ਤੇ ਜਿੱਦਾਂ ਤੁਸੀਂ ਦੇਖ ਰਹੇ ਹੋ, ਆਪਾਂ ਸੀਗੇ Australia ਤੇ ਅੱਜ ਆਪਾਂ ਚੱਲੇ ਹਾਂ ਜੀ ਪੈਨਿਨਸੂਲਾ ਹੌਟ ਸਪ੍ਰਿੰਗਸ ਤੇ ਇਹ ਮੋਰਿੰਗਟਨ ਦੇ ਵਿੱਚ ਪੈਂਦਾ। ਲਗਭਗ Melbourne ਤੋਂ ਜਿੱਥੇ ਆਪਾਂ ਰਹਿੰਦੇ ਹਾਂ ਡੋਨੀਬਰੁੱਕ ਦੇ ਵਿੱਚ, ਇੱਥੋਂ 1.75 ਘੰਟੇ ਦੀ ਡਰਾਈਵ ਹੈ। ਤੇ ਤੁਸੀਂ ਰਾਸਤੇ ਦੇ ਵਿਊਜ਼ ਚੈੱਕ ਕਰੋ। ਸਵੇਰੇ ਸਵੇਰੇ ਅਰਲੀ ਮਾਰਨਿੰਗ ਨਿਕਲੇ ਹਾਂ, ਜਦ ਕਿ ਸਾਨੂੰ 4 ਵਜੇ ਨਿਕਲਣਾ ਚਾਹੀਦਾ ਸੀ। 6:30 ਵਾਲਾ ਸਲੋਟ ਆਪਾਂ ਉੱਥੇ ਬੁੱਕ ਕੀਤਾ ਹੋਇਆ ਤੇ ਜਾ ਕੇ ਦੇਖਦੇ ਹਾਂ ਵੀ ਕਿੰਨਾ ਕੁ ਰਸ਼ ਵਗੈਰਾ ਹੋਊਗਾ। ਇੰਨਾ ਸ਼ੁਕਰ ਹੈ ਕਿ ਆਪਾਂ ਵੀਕਐਂਡ 'ਤੇ ਨਹੀਂ ਬੁੱਕ ਕੀਤਾ, ਅੱਜ ਵੀਕਡੇ ਹੈ ਤੇ ਆਪਾਂ ਨਾਰਮਲੀ ਚੱਲੇ ਹਾਂ ਅੱਜ। ਤੇ ਉੱਥੇ ਜਾ ਕੇ ਤੁਹਾਨੂੰ ਸਾਰਾ ਮਾਹੌਲ ਦਿਖਾਉਣਾ ਤੇ ਰਾਸਤੇ ਦੇ ਵਿਊਜ਼ ਦੇਖੋ। ਆਹ ਆਪਾਂ ਟਨਲ ਵਿੱਚੋਂ ਦੀ ਲੰਘ ਰਹੇ ਸੀ, ਬਹੁਤ ਜ਼ਿਆਦਾ ਸੋਹਣਾ। ਮਤਲਬ ਕਿ ਸਵੇਰੇ ਸਵੇਰੇ ਜਦੋਂ ਆਪਾਂ ਨਿਕਲਦੇ ਹਾਂ ਹਨਾ, ਕਿਤੇ ਵੀ, ਚਾਹੇ ਤੁਸੀਂ ਇੰਡੀਆ 'ਚ ਵੀ ਨਿਕਲੋ, ਕਿਸੇ ਵੀ ਕੰਟਰੀ ਤੁਸੀਂ ਸਵੇਰੇ ਨਿਕਲੋ, ਇੱਕ ਸਵੇਰ ਦਾ ਜਿਹੜਾ ਉੱਠ ਕੇ ਬੰਦਾ ਜਦੋਂ ਨਿਕਲਦਾ ਕਿਤੇ ਵੀ, ਸਵੇਰ ਦਾ ਇੱਕ ਅਲੱਗ ਜਿਹਾ ਹੀ ਆਪਣਾ ਮਾਹੌਲ ਹੁੰਦਾ ਅਤੇ ਇੱਕ ਅਲੱਗ ਜਿਹਾ ਹੀ ਸਕੂਨ ਹੁੰਦਾ, ਬਹੁਤ ਜ਼ਿਆਦਾ ਵਧੀਆ ਲੱਗਦਾ। ਸਵੇਰੇ ਨਾਲ ਤੁਸੀਂ ਨਾਲ ਗੁਰਬਾਣੀ ਲਾਈ ਹੋਵੇ ਜਾਂ ਕੀਰਤਨ ਲਾਇਆ ਹੋਵੇ ਹੈ ਨਾ, ਸੁਣਦੇ ਜਾ ਰਹੇ ਹੋ। ਅਤੇ ਕਈ ਮੇਰੇ ਭਰਾਵਾਂ ਨੂੰ ਮਿਊਜ਼ਿਕ ਪਸੰਦ ਹੁੰਦਾ, ਉਹ ਮਿਊਜ਼ਿਕ ਸੁਣਦੇ ਜਾਂਦੇ ਆ, ਬਟ ਜੇ ਤੁਸੀਂ ਸਵੇਰੇ ਸਵੇਰੇ ਕੀਰਤਨ ਸੁਣਦੇ ਜਾਓਗੇ ਨਾ, ਬਹੁਤ ਜ਼ਿਆਦਾ ਵਧੀਆ ਲੱਗਦਾ। ਅਤੇ ਬਾਕੀ ਅੱਗੇ ਚੱਲ ਕੇ ਤੁਹਾਡੇ ਨਾਲ ਆਪਾਂ ਸਾਰੀ ਡਿਟੇਲ ਵਗੈਰਾ ਸ਼ੇਅਰ ਕਰਾਂਗੇ ਅਤੇ ਤੁਸੀਂ ਰਾਸਤੇ ਦਾ ਵਿਊਜ਼ ਇੱਕ ਵਾਰੀ ਇੰਜੋਏ ਕਰੋ। ਅਤੇ ਆਪਣੇ ਚੈਨਲ 'ਤੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਅਤੇ ਇਹਨੂੰ ਸ਼ੇਅਰ ਕਰ ਦਿਓ, ਜਿਨ੍ਹਾਂ ਨਾਲ ਤੁਸੀਂ ਇਸ ਜਗ੍ਹਾ 'ਤੇ ਜਾਣਾ ਚਾਹੁੰਦੇ ਹੋ। ਇੱਥੋਂ ਦੇ ਵਲੋਗਸ ਮੈਂ 3-4 ਪਾਊਂਗਾ, ਤੁਸੀਂ ਸਾਰਾ experience ਕਰਿਓ। ਅਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਤੁਹਾਡੇ ਲਈ ਆਪਾਂ ਆਉਣ ਵਾਲੇ ਦਿਨਾਂ 'ਚ ਬਹੁਤ ਜ਼ਿਆਦਾ ਵਧੀਆ ਹੋਰ ਵੀ ਐਕਸਪੀਰੀਅੰਸਸ ਲੈ ਕੇ ਆ ਰਹੇ ਹਾਂ ਮੇਰੇ ਪਰਸਨਲ। ਜੇ ਤੁਸੀਂ ਇਸ ਜਗ੍ਹਾ 'ਤੇ ਗਏ ਹੋ ਤਾਂ ਆਪਾਂ ਨੂੰ ਕਮੈਂਟਸ ਵਿੱਚ ਇਹ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਇਸ ਜਗ੍ਹਾ 'ਤੇ ਪਹਿਲਾਂ ਜਾ ਚੁੱਕੇ ਹੋ ਅਤੇ ਤੁਹਾਡਾ experience ਕਿਵੇਂ ਦਾ ਸੀ। ਆਪਾਂ ਜਾ ਕੇ ਤੁਹਾਨੂੰ ਸਾਰਾ ਸਮਝਾਵਾਂਗੇ ਵੀ ਕੀ ਗੱਲਬਾਤ ਹੈ ਇੱਥੋਂ ਦੀ। ਜੇ ਆਪਾਂ ਟਿਕਟ ਪ੍ਰਾਈਸ ਦੀ ਗੱਲ ਕਰ ਲਈਏ, ਆਪਾਂ ਸਲੋਟ ਬੁੱਕ ਕੀਤਾ ਜੀ 200, 225 ਡਾਲਰਸ ਪਰ ਪਰਸਨ ਦੇ ਅਕੋਰਡਿੰਗ, ਠੀਕ ਹੈ ਜੀ। $180 ਅਸੀਂ ਵਿੱਚ ਹੀ ਬਾਥਰੂਮ ਵਗੈਰਾ ਸਾਰਾ ਕੁਝ ਪਾ ਕੇ ਆਪਾਂ ਇਹਨਾਂ ਨੂੰ $180 ਪਰ ਪਰਸਨ ਦੇ ਅਕੋਰਡਿੰਗ ਦਿੱਤੇ ਆ। ਤਾਂ ਆਪਣਾ ਇੱਥੇ ਮੰਨ ਲਓ ਵੀ $400 ਲੱਗ ਗਿਆ।
ਤੇ ਬਾਕੀ ਆਪਣੇ ਕੋਲੇ ਪਰਸਨਲ ਵਹੀਕਲ ਹੈਗਾ ਤੇ ਤੁਹਾਡੇ ਕੋਲ ਵੀ ਹੈਗਾ, ਤਾਂ ਤੁਸੀਂ ਇੱਥੇ ਬੜੇ ਆਰਾਮ ਨਾਲ ਆਪਣੇ ਵਹੀਕਲ 'ਤੇ ਇੱਥੇ ਪਹੁੰਚੋ ਤੇ ਵਧੀਆ ਇੰਜੋਏ ਕਰੋ। ਬਹੁਤ ਜ਼ਿਆਦਾ ਘੈਂਟ ਚੀਜ਼ ਹੈ ਤੇ ਸਵੇਰ ਦਾ ਜਿਹੜਾ ਵਿਊ ਹੈ ਬਹੁਤ ਹੀ ਜ਼ਿਆਦਾ ਘੈਂਟ ਹੈ। ਤੇ ਆਪਾਂ ਇੱਥੇ ਪਹੁੰਚ ਚੁੱਕੇ ਹਾਂ ਲਾਗੇ ਜੇ, ਤੇ ਇੱਥੋਂ ਆਪਾਂ ਟਰਨ ਲੈ ਲਿਆ ਤੇ ਆਪਾਂ ਉੱਧਰ ਨੂੰ ਹੀ ਜਾ ਰਹੇ ਹਾਂ ਹੁਣ। ਤੇ ਇੱਥੋਂ ਮਾੜਾ ਜਿਹਾ ਬਸ ਧਿਆਨ ਨਾਲ, ਕਿਉਂਕਿ ਇੱਥੋਂ ਜਿਹੜੇ ਐਗਜ਼ਿਟ ਹੁੰਦੇ ਆ ਉਹ ਥੋੜ੍ਹਾ ਜਿਹਾ ਆਪਦਾ ਮੈਪ 'ਤੇ ਧਿਆਨ ਰੱਖ ਕੇ ਤੇ ਤੁਸੀਂ ਵਧੀਆ ਇੱਥੋਂ ਐਗਜ਼ਿਟ ਮਾਰ ਕੇ ਆਪਦਾ ਟਾਈਮ ਨਾਲ। ਇੱਥੇ ਬਹੁਤ ਜ਼ਿਆਦਾ ਵੱਡੀ ਪਾਰਕਿੰਗ ਹੈ। ਅਗਰ ਤੁਸੀਂ ਨਾਈਟ ਵਗੈਰਾ ਸਟੇਅ ਕਰਨਾ ਚਾਹੁੰਦੇ ਹੋ ਇੱਥੇ, ਤਾਂ ਇਹਨਾਂ ਕੋਲੇ ਉਹ ਸਾਰੇ ਪੈਕੇਜਿਸ ਹੈਗੇ ਨੇ, ਤੁਸੀਂ ਉਹ ਸਾਰਾ ਚੈੱਕ ਕਰ ਸਕਦੇ ਹੋ। $80 ਤੋਂ ਇਹਨਾਂ ਦੀ ਟਿਕਟ ਸਟਾਰਟ ਹੋ ਜਾਂਦੀ ਹੈ। ਤੇ ਬਾਕੀ ਆਪਾਂ ਹੁਣ ਪਾਰਕਿੰਗ 'ਚ ਗੱਡੀ ਖੜ੍ਹਾ ਕੇ ਇੱਥੇ ਰਿਸੈਪਸ਼ਨ 'ਤੇ ਜਾਵਾਂਗੇ, ਉੱਥੇ ਉਹਨਾਂ ਤੋਂ ਲੋਕਰ ਲਵਾਂਗੇ ਤੇ ਆਪਣਾ ਲੋਕਰ ਵੀ ਵਿੱਚ ਹੀ ਇਨਕਲੂਡਡ ਸੀਗਾ ਆਪਣੇ ਪੈਕੇਜ ਦੇ, ਤੇ ਉਹਦੇ ਨਾਲ ਹੀ ਬਾਥਰੋਬ ਦੇ ਦੇਣਗੇ ਆਪਾਂ ਨੂੰ ਉਹ। ਤੇ ਵੈਸੇ ਆਪਾਂ ਆਪਣੇ ਟਵਲ ਵਗੈਰਾ ਵੀ ਨਾਲ ਲੈ ਕੇ ਆਏ ਹਾਂ, ਟਾਵਲ ਵਗੈਰਾ। ਤੇ ਬਾਕੀ ਸਾਰਾ ਤੁਹਾਨੂੰ ਡਿਟੇਲ 'ਚ ਦਿਖਾਵਾਂਗੇ। ਤੁਸੀਂ ਸਵੇਰ ਦਾ ਟਾਈਮ ਚੈੱਕ ਕਰ ਸਕਦੇ ਹੋ, ਲਗਭਗ 6:15 ਵਜੇ ਆਪਾਂ ਇੱਥੇ ਪਹੁੰਚ ਚੁੱਕੇ ਹਾਂ। ਨਾਰਮਲ ਸਪੀਡ 'ਤੇ ਐਂ, ਕੋਈ ਜ਼ਿਆਦਾ ਆਪਾਂ ਗੱਡੀ ਰਨ ਵੀ ਨਹੀਂ ਕੀਤੀ, ਜ਼ਿਆਦਾ ਨਹੀਂ ਭਜਾਈ, ਤੇ 80 85 100 ਕੁ ਦੀ ਸਪੀਡ 'ਤੇ ਆਪਾਂ ਆਏ ਹਾਂ। ਤੇ ਆ ਇੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ, ਜ਼ਿਆਦਾ ਕੋਈ ਰਸ਼ ਨਹੀਂ ਹੈ, ਓਵਰ ਕਰਾਊਡਡ ਨਹੀਂ ਸੀਗਾ। ਤਾਂ ਆਹ ਤੁਸੀਂ ਦੇਖ ਸਕਦੇ ਹੋ, ਵਧੀਆ ਆਪਾਂ ਆਰਾਮ ਨਾਲ ਗੱਡੀ ਪਾਰਕ ਕਰਕੇ ਉਹ ਤੋਂ ਬਾਅਦ ਚੱਲਦੇ ਹਾਂ। ਇਹਨਾਂ ਕੋਲੇ ਕਾਟੇਜਸ ਵਗੈਰਾ, ਬੈਂਬੂ ਹਾਊਸ ਵਗੈਰਾ, ਮਤਲਬ ਕਿ ਬਹੁਤ ਸਾਰੀਆਂ ਆਪਸ਼ਨਸ ਨੇ। ਬਾਕੀ ਜਿਵੇਂ ਜਿੰਨਾ ਤੁਸੀਂ ਗੁੜ ਪਾਓਗੇ ਉਨਾ ਹੀ ਮਿੱਠਾ ਆਊਗਾ। ਆਹ ਤੁਸੀਂ ਗੱਡੀਆਂ ਖੜ੍ਹੀਆਂ ਦੇਖ ਸਕਦੇ ਹੋ, ਇਹ ਸਾਰੇ ਇੱਥੋਂ ਹੋ ਸਕਦਾ ਵੀ ਮੌਕੇ 'ਤੇ ਪਹੁੰਚੇ ਹੋਣ, ਕਈ ਇੱਥੇ ਮੇਰੇ ਭਰਾ ਸਟੇਅ ਕਰਨਾ ਵੀ ਪਸੰਦ ਕਰਦੇ ਆ। ਬਾਕੀ ਤੁਹਾਡੇ ਨਾਲ ਅੱਗੇ ਡਿਟੇਲ ਸ਼ੇਅਰ ਕਰਦੇ ਆ, ਤਾਂ ਤੁਸੀਂ ਆਹ ਚੈੱਕ ਕਰੋ।
ਪੈਨਿਨਸੂਲਾ ਹੌਟ ਸਪ੍ਰਿੰਗਸ ਤੇ ਆਪਾਂ ਲੈਨੇ ਆ ਸਪਾ।
ਇੱਧਰ ਹੀ ਹੈ ਜੋਨੀ।
ਕਿੱਧਰ ਜੀ?
ਆ ਦੇ।
ਬਾਥ ਹਾਊਸ ਰਿਸੈਪਸ਼ਨ।
ਆ ਇੱਧਰ ਹੋਣਾ ਮੈਨੂੰ ਲੱਗਦਾ।
ਇੱਧਰ ਟਰੱਕ ਖੜਾ ਹੈਗੀ, ਲੱਭਦੀ ਪਈ ਹੈਗੀ। ਇੱਧਰ ਜਾਣੀ ਹੈਗੀ, ਇੱਧਰ ਇੱਧਰ ਇੱਧਰ।
ਬੋਤਲ ਆਪਾਂ ਛੱਡੇ ਆਈ।
ਪਾਣੀ ਵਾਲੀਆਂ ਜੀ। ਚਲੋ ਕੋਈ ਨਹੀਂ,
ਰੁਕ ਜਾ।
ਉਹ ਉਧਰ ਸਾਹਮਣੇ ਹੋਣਾ ਜੀ ਮੈਨੂੰ ਲੱਗਦਾ।
ਆ ਗਿਆ ਬਾਥ ਹਾਊਸ ਰਿਸੈਪਸ਼ਨ।
ਆ ਫੜੇ ਭਾਈ ਤਾਂ ਪੂਰੇ।
ਉਰੇ ਆਹਣੇ ਇਹਨਾਂ ਨੇ ਲਿਖਿਆ ਹੋਇਆ ਵੀ ਫਿਲਮਿੰਗ ਸਿਰਫ ਆਪਣੇ ਗਰੁੱਪ ਦੀ ਕਰ ਸਕਦੇ ਨੇ ਆਪਾਂ।
ਆਹ ਦੇਖੋ, ਆਪਾਂ ਦੂਸਰਾ ਤੋਂ ਵੀ ਲੈਣਾ।
ਹਾਂ, ਵੀ ਦੂਜਾ ਨਹੀਂ ਕੋਈ ਹੋਰ।
ਇੱਥੇ ਦੇਣਗੇ ਆਪਾਂ ਨੂੰ ਸਾਰਾ ਕੁਝ ਨਾ ਜੀ ਇਹ।
ਹਾਂ, ਲੈ ਫੜ ਇੱਕ ਮਿੰਟ, ਫੜ ਫੜ ਜੋਨੀ, ਆ ਲੈ ਫੜ, ਕਰ ਦਵਾਂ ਬੰਦ?
ਫੜਾ ਦਿਓ, ਮੈਨੂੰ ਦੇ ਦਿਓ।
ਲੈ ਰੁਕ ਜਾ।
ਲਓ ਵੀ ਆਪਾਂ ਪਹੁੰਚ ਗਏ ਜੀ ਕਾਕਾ ਜੀ। ਲਓ ਜੀ, ਆਪਾਂ ਨੂੰ ਉਹਨਾਂ ਨੇ ਬੈਂਡਸ ਵਗੈਰਾ ਦੇਤੇ ਹੋਏ ਆ ਆਪਣੀ। ਆਪਾਂ ਰਿਸੈਪਸ਼ਨ 'ਤੇ ਜਾ ਕੇ ਐਂਟਰੀ ਕਰਵਾ ਲਈ ਤੇ ਉਹ ਤੁਸੀਂ ਹੱਥ 'ਚ ਬੈਂਡ ਪਾਇਆ ਹੋਇਆ ਦੇਖ ਸਕਦੇ ਹੋ। ਤੇ ਇਹਦੇ ਨਾਲ ਹੀ ਆਪਣਾ ਸਾਰਾ ਅੱਗੇ ਜਾ ਕੇ ਸਿਸਟਮ ਦਿਖਾ ਕੇ ਆਪਾਂ ਇੱਥੇ ਹੀ ਲੌਗਇਨ ਆਪਣਾ ਅੰਦਰ ਰੂਮਸ ਦੇ ਵਿੱਚ ਐਂਟਰੀ ਮਾਰਾਂਗੇ। ਸਾਰੇ ਗੇਟਸ ਵਗੈਰਾ ਇਹਦੇ ਨਾਲ ਹੀ ਓਪਨ ਹੋਣਗੇ ਤੇ ਅੱਗੇ ਚੱਲ ਕੇ ਤੁਹਾਨੂੰ ਸਾਰਾ ਸਿਸਟਮ ਦਿਖਾਉਂਦੇ ਆ। ਫਿਲਹਾਲ ਹੈਗੇ ਆ ਆਪਾਂ ਚੇਂਜਿੰਗ ਰੂਮ ਦੇ ਵਿੱਚ, ਇੱਥੇ ਆਪਾਂ ਨੂੰ ਲੋਕਰ ਮਿਲਿਆ ਹੋਇਆ ਤੇ ਆਪਣਾ ਸਾਰਾ ਇੱਥੇ ਸਮਾਨ ਰੱਖ ਕੇ ਤੇ ਆਪਾਂ ਲੌਕ ਕਰਕੇ ਅੱਗੇ ਚੱਲਦੇ ਹਾਂ। ਤੇ ਇਹ ਹੈਗਾ ਇੱਥੋਂ ਦਾ ਚੇਂਜਿੰਗ ਰੂਮ ਤੇ ਇੱਥੇ ਇਹਨਾਂ ਨੇ ਆਪਾਂ ਨੂੰ ਇੱਕ ਲੋਕਰ ਦਿੱਤਾ ਤੇ ਇੱਕ ਬਾਥਰੂਮ ਦਿੱਤਾ। ਬਾਕੀ ਆਪਾਂ ਆਪਦੇ ਉਵੇਂ ਦੇ ਹੀ ਆਊਟਫਿਟ ਲੈ ਕੇ ਆਏ ਹਾਂ ਕਿ ਬਾਅਦ 'ਚੋਂ ਕੋਈ ਚੱਕਰ ਵਾਲੀ ਗੱਲ ਵੀ ਨਾ ਹੋਵੇ।
ਜਿੱਦਾਂ ਆਪਾਂ ਕਹਿ ਦਿੰਦੇ ਹਾਂ ਵੀ ਸਵਿਮ ਵੇਅਰ ਆਪਾਂ ਜਿਹੜਾ ਕਹਿ ਦਿੰਦੇ ਹਾਂ, ਹੈ ਨਾ, ਅਤੇ ਉਹੀ ਆਪਾਂ ਲੈ ਕੇ ਆਏ ਹਾਂ ਵੀ ਗਿੱਲਾ ਵੀ ਹੋਊਗਾ ਤਾਂ ਵੀ ਕੋਈ ਚੱਕਰ ਨਹੀਂ ਹੈਗਾ। ਨਾਲ ਆਪਣੇ ਕੋਲੇ ਆਪਣਾ ਦੂਸਰਾ ਆਊਟਫਿਟਸ ਜਿਹੜੇ ਹੈਗੇ ਆ, ਉਹ ਗੱਡੀ ਦੇ ਵਿੱਚ ਹੀ ਰੱਖ ਕੇ ਆਏ ਹਾਂ। ਇਹਨਾਂ ਕੇਸ ਆਪਾਂ ਨੂੰ ਲੋੜ ਪਈ ਤਾਂ ਆਪਾਂ ਉੱਥੇ ਜਾ ਕੇ ਚੇਂਜ ਕਰ ਲਾਂਗੇ। ਅਤੇ ਬਾਕੀ ਤੁਸੀਂ ਇੱਥੇ ਆਪਣੇ ਅਗਰ ਆ ਰਹੇ ਹੋ, ਫਿਲਮ ਵਗੈਰਾ ਸ਼ੂਟ ਕਰਨਾ ਚਾਹੁੰਦੇ ਹੋ, ਤੁਸੀਂ ਆਪਣਾ ਕੁਛ ਵੀ ਰੀਲ ਬਣਾਉਣੀ ਆ ਜਾਂ ਵਲੋਗ ਬਣਾਉਣਾ, ਉਹ ਤੁਸੀਂ ਆਪਣੇ ਗਰੁੱਪ ਦਾ ਹੀ ਕਰ ਸਕਦੇ ਹੋ। ਜਿੱਦਾਂ ਉੱਥੇ ਹੋਰ ਬਾਕੀ ਫੈਮਲੀਜ਼ ਹੋਣਗੀਆਂ, ਹੈ ਨਾ, ਕਿਉਂਕਿ ਫੈਮਿਲੀ ਟਾਈਪ ਸਪੋਟ ਆ ਇਹ, ਜੀਓਥਰਮਲ ਪੂਲ ਬਣੇ ਹੋਏ ਆ, ਤਾਂ ਉੱਥੇ ਹੋਰ ਵੀ ਬਾਕੀ ਲੋਕੀ ਹੋਣਗੇ, ਤੁਸੀਂ ਉਹਨਾਂ ਨੂੰ ਸ਼ੂਟ ਨਹੀਂ ਕਰ ਸਕਦੇ। ਸਟਾਰਟਿੰਗ 'ਚ ਅਸੀਂ ਪਿੱਛੇ ਇਹੀ ਗੱਲ ਕਰ ਰਹੇ ਸੀ ਮੈਂ ਤੇ ਭਾਜੀ, ਜਦੋਂ ਅੰਦਰ ਐਂਟਰੀ ਮਾਰੀ ਹੈ, ਤਾਂ ਇੱਕ ਵਾਰੀ ਥੋੜ੍ਹਾ ਟਾਈਮ ਤੋਂ ਪਹਿਲਾਂ ਜੋ ਅਸੀਂ ਜਮਾਂ ਮੌਕੇ ਜਿਹੇ 'ਤੇ ਪਹੁੰਚੇ ਹਾਂ, ਹੁਣ ਆਹ ਸਾਡਾ ਟਾਈਮ ਹੀ ਖਰਾਬ ਹੋ ਰਿਹਾ, ਕਿਉਂਕਿ ਜਦੋਂ ਉੱਥੇ ਸਨਰਾਈਜ਼ ਹੁੰਦਾ ਹੈ ਨਾ, ਤਾਂ ਉਹ ਬਹੁਤ ਜ਼ਿਆਦਾ ਘੈਂਟ ਚੀਜ਼ ਆ, ਉਹ ਦੇਖਣ ਵਾਲੀ ਚੀਜ਼ ਹੈਗੀ। ਅਤੇ ਆਪਾਂ ਹੋ ਸਕਦਾ ਵੀ ਉਹ ਜੇ ਤਾਂ ਕਲਾਊਡੀ ਜਾਂ ਵੈਦਰ ਨਾ ਹੋਇਆ ਤਾਂ ਆਪਾਂ ਉਹ ਮਿਸ ਨਹੀਂ ਕਰਾਂਗੇ, ਠੀਕ ਹੈ। ਜੇ ਕਲਾਊਡੀ ਵੈਦਰ ਹੋਇਆ ਆਪਣਾ ਉਹ ਮਿਸ ਹੋ ਜਾਣਾ, ਅਤੇ ਜਾ ਕੇ ਆਪਾਂ ਉਹ ਦੇਖਦੇ ਹਾਂ ਵੀ ਕੀ ਮਾਹੌਲ ਹੈ। ਬਾਕੀ ਸਮਾਨ ਆਪਾਂ ਆਪਦਾ ਸਾਰਾ ਇੱਥੇ ਰੱਖ ਕੇ ਜਾਵਾਂਗੇ। ਇੱਕੋ ਹੀ ਫੋਨ ਵਗੈਰਾ ਜੇ ਲੋੜ ਪਈ ਤਾਂ ਨਾਲ ਕੈਰੀ ਕਰਦੇ ਹਾਂ, ਅਤੇ GoPro ਦਾ ਆਪਣੇ ਕੋਲੇ ਹੈਗਾ ਹੀ ਹੈਗਾ, ਅਤੇ ਬਾਕੀ ਪੋਕਿਟਸ ਵਗੈਰਾ ਨਾਲ ਹੈਗੀਆਂ ਨੇ। ਤਾਂ ਆਹ ਆਪਾਂ ਲੋਕਰ ਕਰ ਲਿਆ ਸੈੱਟ, ਅਤੇ ਇਹ ਸਾਰਾ ਡਿਜੀਟਲ ਹੀ ਹੈਗਾ। ਤੁਸੀਂ ਇੱਥੇ ਇਹਦੇ 'ਚ ਸਾਰਾ ਆਪਣਾ ਜਿੱਦਾਂ ਵੀ ਪਿੰਨ ਵਗੈਰਾ ਸੈੱਟ ਕਰਨਾ ਉਹ ਰੱਖ ਕੇ ਇੱਥੇ ਸਮਾਨ ਜਾਓ, ਅਤੇ ਲੋੜ ਪੈਂਦੀ ਹੈ ਤੁਸੀਂ ਵਾਪਸ ਆ ਕੇ ਇੱਥੇ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਤਾਂ ਉਹੋ ਜਿਹੇ ਹਿਸਾਬ ਦਾ ਆਪਣਾ ਟਾਈਮ ਵਗੈਰਾ ਬੁੱਕ ਕਰਿਓ ਤਾਂ ਕਿ ਤੁਹਾਨੂੰ ਬਾਅਦ 'ਚੋਂ ਕੋਈ ਵੀ ਫੋਨ ਵਗੈਰਾ ਆਪਣਾ ਤੁਸੀਂ ਨਾਲ ਕੈਰੀ ਕਰ ਸਕਦੇ ਹੋ, ਉਹਦੀ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਤੁਸੀਂ ਸ਼ਾਮ ਨੂੰ ਵੀ ਕਰ ਸਕਦੇ ਹੋ, ਸਵੇਰੇ ਵੀ ਕਰ ਸਕਦੇ ਹੋ। ਤਾਂ ਬਹੁਤ ਵਧੀਆ experience ਹੈ ਅਤੇ ਤੁਹਾਡੇ ਨਾਲ ਆਪਾਂ ਸਾਰਾ Share ਕਰ ਰਹੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਆਪਣਾ ਇਹ vlog ਜ਼ਰੂਰ ਪਸੰਦ ਆਊਗਾ। ਅਤੇ ਇੱਥੋਂ ਆਪਾਂ ਨਿਕਲਦੇ ਹਾਂ ਹੁਣ, ਉਸ ਤੋਂ ਬਾਅਦ ਅੱਗੇ ਜਾ ਕੇ ਦੇਖਦੇ ਹਾਂ। ਇੱਕ ਵਾਰੀ ਬਾਥਰੂਮ ਪਾ ਲਿਆ ਕਿਉਂਕਿ ਸਵੇਰੇ ਸਵੇਰੇ ਠੰਡ ਵੀ ਲੱਗ ਰਹੀ ਹੈ। ਟੈਂਪਰੇਚਰ ਹੋਊਗਾ ਮੈਨੂੰ ਲੱਗਦਾ 15 ਤੋਂ 20 ਦੇ 20 ਡਿਗਰੀ ਅਪਰੋਕਸੀਮੇਟਲੀ ਹੋਊਗਾ। ਅਤੇ ਬਾਕੀ ਸਾਰਾ ਤੁਹਾਨੂੰ ਦਿਖਾਉਣ ਅੱਗੇ ਚੱਲ ਕੇ। ਇੱਕ ਵਾਰੀ ਆਪਾਂ ਇੱਥੇ ਆਪਦਾ ਸਮਾਨ ਰੱਖ ਕੇ ਜਾਣ ਲੱਗੇ ਹਾਂ। ਇੱਕ ਫੋਨ ਨਾਲ ਕੈਰੀ ਕਰਾਂਗੇ, ਇੱਕ ਆਪਾਂ ਨਾਲ ਆਪਣਾ GoPro ਨਾਲ ਕੈਰੀ ਕਰ ਰਹੇ ਹਾਂ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟਿਆ। ਅਤੇ ਬਾਕੀ ਆ ਭਾਜੀ ਨੇ, ਅਤੇ ਤੁਸੀਂ ਠੀਕ ਹੈ ਜੀ, ਭਾਜੀ ਆਪਾਂ ਨੂੰ ਇੱਥੇ ਲੈ ਕੇ ਆਏ, ਭਾਜੀ ਦਾ ਬਹੁਤ ਬਹੁਤ ਧੰਨਵਾਦ। ਅਤੇ ਤੁਸੀਂ ਵੀ ਕਿਸੇ ਨਾਲ ਜਾ ਰਹੇ ਹੋ ਤਾਂ ਆਪਣਾ ਗਰੁੱਪ ਜਿਹਾ ਬਣਾ ਕੇ ਜਾਇਓ, ਕਿਉਂਕਿ ਥੋੜ੍ਹਾ ਜਿਹਾ ਹੋਰ ਜ਼ਿਆਦਾ ਫਨ ਹੋ ਜਾਂਦਾ। ਨੋ ਡਾਊਟ ਤੁਸੀਂ ਸੋਲੋ ਵੀ ਜਾ ਸਕਦੇ ਹੋ, ਐਜ਼ ਆ ਕਪਲ ਵੀ ਜਾ ਸਕਦੇ ਹੋ। ਇੱਥੇ ਕਪਲਸ ਬਹੁਤ ਜ਼ਿਆਦਾ ਨਾਈਟ ਸਟੇ ਕਰਦੇ ਨੇ, ਕਿਉਂਕਿ ਇੱਕ ਦਿਨ ਪਹਿਲਾਂ ਆ ਜਾਂਦੇ ਆ, ਤਾਂ ਸਵੇਰੇ ਉੱਠ ਕੇ ਬੰਦਾ ਜਿਹੜਾ ਉੱਥੋਂ ਦੇ ਵਿਊਜ਼ ਨੇ ਉਹ ਇੰਜੋਏ ਕਰ ਪਾਉਂਦਾ, ਜਿਹੜਾ ਹਿਲ ਟੌਪ ਵਿਊ ਪੁਆਇੰਟ ਹੈ, ਠੀਕ ਆ ਜੀ। ਬਾਕੀ ਡਿਟੇਲ ਤੁਹਾਡੇ ਨਾਲ ਆਪਾਂ ਕੱਲ੍ਹ ਵਾਲੇ ਵਲੌਗ Share ਕਰਾਂਗੇ। ਮਿਲਦਾ ਜੀ next vlog, take care, bye, ਸਤਿ ਸ਼੍ਰੀ ਅਕਾਲ ਗਾਈਜ਼।